ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੀਆਂ ਦੀ ਕਿਸਮਤ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਸੁੱਖ ਤੇ ਨਰਿੰਦਰ ਦੀਪੀ ਦਾ ਪੱਕਾ ਸੀ ਕਿ ਉਹ ਦਿਨ ਵਿੱਚ ਇੱਕ ਵਾਰੀ ਫੋਨ ਜ਼ਰੂਰ ਕਰਦੇ ਸੀ। ਇਸ ਤਰ੍ਹਾਂ ਹੀ ਸਮਾਂ ਨਿਕਲੀ ਜਾਂਦਾ ਸੀ। ਦੋ ਮਹੀਨੇ ਹੋ ਗਏ ਸੀ ਸੁਖਦੀਪ ਨੂੰ ਗਏ ਨੂੰ। ਹੁਣ ਆਪਣੀ ਮੰਮੀ ਨੂੰ ਆਪਣੇ ਕੋਲ ਆਉਣ ਨੂੰ ਕਹਿੰਦਾ ਸੀ। ਖੁਸ਼ੀ ਤੇ ਮੰਮੀ ਨਾਲ ਸਲਾਹ ਕਰਕੇ ਉਹਨਾਂ ਨੇ ਮਈ ਦੇ ਪਹਿਲੇ ਹਫ਼ਤੇ ਦੀ ਆਪਣੀ ਮੰਮੀ ਦੀ ਟਿਕਟ ਲੈ ਲਈ। ਹੁਣ ਤਾਂ ਬਸ ਖੁਸ਼ੀ ਆਪਣੀ ਮੰਮੀ ਜੀ ਦੀ ਜਾਣ ਵਾਸਤੇ ਸ਼ਾਪਿੰਗ ਕਰਨ ਲੱਗ ਗਈ। ਸੁਖਦੀਪ ਹੁਣ ਵਾਸਤੇ ਖਾਣ ਦੀਆਂ ਘਰੋਂ ਕਿੰਨੀਆਂ ਹੀ ਚੀਜ਼ਾਂ ਬਣਵਾ ਲਈਆਂ। ਅੱਜ ਖੁਸ਼ੀ ਫਿਰ ਉਦਾਸ ਸੀ ਕਿਉਂਕਿ ਉਹ ਮੰਮੀ ਦੇ ਕਨੇਡਾ ਜਾਣ ਲਈ ਘਰੋਂ ਤੁਰਨਾ ਸੀ। ਸੁਖਦੀਪ ਦਾ ਮਾਮਾ ਜੀ ਤੇ ਉਹਦਾ ਮੁੰਡਾ ਦਿੱਲੀ ਏਅਰਪੋਰਟ ਛੱਡਣ ਗਏ। ਸੁਖਦੀਪ ਦੀ ਮੰਮੀ ਦਾ ਰਾਜਪ੍ਰੀਤ ਨੂੰ ਛੱਡ ਕੇ ਜਾਣ ਦਾ ਦਿਲ ਨਹੀਂ ਸੀ ਕਰਦਾ। ਰਾਜਪ੍ਰੀਤ ਵੀ ਨਾਲ ਜਾਣ ਲਈ ਰੌਲਾ ਪਾਉਂਦੀ ਸੀ। ਖੁਸ਼ੀ ਵੀ ਉਹਨਾਂ ਦੇ ਜਾਣ ਤੋਂ ਬਾਅਦ ਘਰ ਬੰਦ ਕਰਕੇ ਆਪਣੇ ਮੰਮੀ ਡੈਡੀ ਨਾਲ ਪੇਕੇ ਚਲੀ ਗਈ। ਪੰਜਾਬ ਵਿੱਚ ਹੁਣ ਇਹ ਆਮ ਵਰਤਾਰਾ ਹੋ ਗਿਆ, ਵੱਡੇ ਵੱਡੇ ਘਰ ਪਾ ਕੇ ਫਿਰ ਜਿੰਦਰੇ ਲਾ ਕੇ ਪਰਦੇਸਾਂ ਨੂੰ ਤੁਰ ਜਾਂਦੇ ਨੇ। ਖੁਸ਼ੀ ਵਿਆਹੀ ਨੂੰ ਵੀ ਤਿੰਨ ਮਹੀਨੇ ਹੋ ਗਏ ਸੀ। ਉਹਨਾਂ ਨੂੰ ਆਪਣਾ ਸਹੁਰਾ ਘਰ ਛੱਡਣਾ ਅੱਜ ਬਹੁਤ ਔਖਾ ਲੱਗਾ। ਬਹੁਤ ਉਦਾਸ ਮਨ ਨਾਲ ਉਹਨੇ ਆਪਣੀ ਸੱਸ ਨੂੰ ਤੋਰਿਆ, ਫਿਰ ਘਰ ਨੂੰ ਜਿੰਦਰਾ ਲਾਇਆ, ਰੱਬ ਜੀ ਕਿਰਪਾ ਕਰਿਓ। ਖੁਸ਼ੀ ਨੇ ਘਰ ਪਹੁੰਚ ਕੇ ਕਾਫ਼ੀ ਉਦਾਸ ਸੀ। ਬਲਵਿੰਦਰ ਉਹਨੂੰ ਸਮਝਾਉਣ ਲੱਗਿਆ, ਪੁੱਤ ਉਦਾਸ ਨਹੀਂ ਹੋਈਦਾ। ਕੋਈ ਨਹੀਂ ਪੁੱਤ, ਤੁਸੀਂ ਵੀ ਚਲੇ ਹੀ ਜਾਣਾ ਥੋੜ੍ਹੇ ਮਹੀਨਿਆਂ ਨੂੰ। ਖੁਸ਼ੀ ਕਹਿੰਦੀ, ਡੈਡੀ ਜੀ ਮੇਰਾ ਤਾਂ ਜਾਣ ਨੂੰ ਦਿਲ ਨਹੀਂ ਕਰਦਾ। ਕੀ ਲੋੜ ਹੈ ਜਾਣ ਦੀ, ਕੀ ਕਮੀ ਹੈ ਇੱਥੇ, ਨਾਲੇ ਆਪਣਿਆਂ ਤੋਂ ਇੰਨੀ ਦੂਰ ਜਾਣਾ ਪੈਂਦਾ। ਬਲਵਿੰਦਰ ਕਹਿੰਦਾ, ਕੋਈ ਨਹੀਂ ਪੁੱਤ, ਦਿਲ ਨਾ ਥੋੜ੍ਹਾ ਕਰ, ਜਾਣਾ ਜਿੱਥੇ ਦਾਣਾ ਪਾਣੀ ਲਿਖਿਆ ਚੁਗਣਾ ਹੀ ਪੈਂਦਾ। ਖੁਸ਼ੀ ਆਪਣੇ ਡੈਡੀ ਨਾਲ ਕਿੰਨਾ ਟਾਈਮ ਗੱਲਾਂ ਕਰੀ ਗਈ। ਬੱਚਿਆਂ ਨੂੰ ਭੋਰਾ ਫਰਕ ਨਹੀਂ ਪੈਂਦਾ, ਕਿਤੇ ਵੀ ਜਾਣ ਉਹ ਆਪਣੇ ਮਗਨ 'ਚ ਰਹਿੰਦੇ ਆ। ਰਾਜਪ੍ਰੀਤ ਆਉਂਦੇ ਸਾਰ ਮਨਜੋਤ ਨਾਲ ਖੇਡਣ ਲੱਗ ਗਈ। ਪੰਜ ਵਜੇ ਸੁਖਦੀਪ ਦਾ ਫੋਨ ਆ ਗਿਆ। ਉਹ ਖੁਸ਼ੀ ਨਾਲ ਇਸ ਤਰ੍ਹਾਂ ਗੱਲਾਂ ਕਰਦਾ ਸੀ ਕਿ ਉਹ ਨਾ ਉਦਾਸ ਨਾ ਹੋਵੇ। ਸੁਖਦੀਪ ਦੀਆਂ ਪਿਆਰੀਆਂ ਪਿਆਰੀਆਂ ਗੱਲਾਂ ਖੁਸ਼ੀ ਨੂੰ ਝੱਟ ਖੁਸ਼ ਕਰ ਦਿੰਦੀਆਂ। ਹੁਣ ਤਾਂ ਰਾਜਪ੍ਰੀਤ ਵੀ ਸੁਖਦੀਪ ਦੀ ਆਵਾਜ਼ ਸੁਣ ਕੇ ਭੱਜ ਆਉਂਦੀ। ਸੁਖਦੀਪ ਜਿੰਨਾ ਟਾਈਮ ਘਰੋਂ ਕੰਮ ਲਈ ਨਹੀਂ ਜਾਂਦਾ, ਉਹ ਖੁਸ਼ੀ ਨਾਲ ਗੱਲਾਂ ਕਰੀ ਜਾਂਦਾ। ਸੁਖਦੀਪ ਨੇ ਆਪਣੇ ਕੰਮ 'ਤੇ ਜਾਂਦੇ ਹੋਏ ਆਪਣੀ ਮੰਮੀ ਨਾਲ ਵੀ ਗੱਲ ਕਰ ਲਈ। ਉਹ ਪਹਿਲੀ ਵਾਰ ਕਨੇਡਾ ਚੱਲੇ ਸੀ। ਉਹਨਾਂ ਨੂੰ ਕਾਫ਼ੀ ਸਮਝਾਇਆ। ਖੁਸ਼ੀ ਨੇ ਜਿੰਨਾ ਟਾਈਮ ਉਹ ਜਹਾਜ਼ ਵਿੱਚ ਨਹੀਂ ਬੈਠੇ, ਉਹਨਾਂ ਨਾਲ ਰਾਬਤਾ ਕਾਇਮ ਰੱਖਿਆ। ਦਿੱਲੀ ਤੋਂ ਟੋਰਾਂਟੋ ਤੱਕ ਦਾ ਲੰਬਾ ਸਫ਼ਰ ਕਰਕੇ ਮਾਂ ਆਪਣੇ ਬੇਟੇ ਕੋਲ ਪਹੁੰਚ ਗਈ। ਸੁਖਦੀਪ ਤੇ ਨਰਿੰਦਰ ਦੋਵੇਂ ਮੰਮੀ ਨੂੰ ਲੈਣ ਏਅਰਪੋਰਟ ਏਅਰਪੋਰਟ ਪਹੁੰਚ ਹੋਏ ਸੀ। ਸੁਖਦੀਪ ਆਪਣੀ ਮੰਮੀ ਨੂੰ ਮਿਲ ਕੇ ਬਹੁਤ ਖੁਸ਼ ਸੀ। ਸੁਖਦੀਪ ਦੀ ਮੰਮੀ ਨੇ ਇੱਕ ਦੋ ਦਿਨ ਆਰਾਮ ਕਰਨ ਤੋਂ ਬਾਅਦ ਘਰ ਦਾ ਸਾਰਾ ਕੰਮ ਸਾਂਭ ਲਿਆ। ਉਹ ਦੀਪੀ ਦਾ ਵੀ ਧਿਆਨ ਰੱਖਦੀ। ਹਫ਼ਤੇ ਦਸ ਦਿਨ ਵਿੱਚ ਹੀ ਦੀਪੀ ਨਾਲ ਉਹਦਾ ਇੰਨਾ ਪਿਆਰ ਪੈ ਗਿਆ ਕਿ ਦੀਪੀ ਨੂੰ ਸੁਖਦੀਪ ਦੀ ਮੰਮੀ ਦੇ ਰੂਪ ਵਿੱਚ ਆਪਣੀ ਮੰਮੀ ਮਿਲ ਗਈ ਸੀ। ਦੀਪੀ ਹਾਲੇ ਆਪਣੀ ਜੌਬ 'ਤੇ ਜਾਂਦੀ ਸੀ, ਪਰ ਘਰ ਆਈ ਨੂੰ ਹੁਣ ਕੋਈ ਕੰਮ ਕਰਨ ਨੂੰ ਨਹੀਂ ਹੁੰਦਾ ਸੀ। ਚਾਰ ਜੀਅ ਸ਼ਾਮ ਨੂੰ ਇਕੱਠੇ ਹੋ ਕੇ ਸਮਾਂ ਬਿਤਾਉਂਦੇ। ਖੁਸ਼ੀ ਤੇ ਸ਼ਿੰਦਰ ਹੁਣਾਂ ਨੂੰ ਵੀ ਇਕੱਠੇ ਹੀ ਫੋਨ 'ਤੇ ਲਾ ਕੇ ਗੱਲਬਾਤ ਕਰ ਲੈਂਦੇ। ਮਤਲਬ ਸਾਰਿਆਂ ਦਾ ਸਮਾਂ ਬਹੁਤ ਵਧੀਆ ਲੰਘਦਾ ਸੀ। ਨਰਿੰਦਰ ਤੇ ਦੀਪੀ ਨੂੰ ਗਿਆਂ ਨੂੰ ਛੇ ਮਹੀਨੇ ਹੋ ਗਏ। ਦੀਪੀ ਦੀ ਡਿਲੀਵਰੀ ਦਾ ਟਾਈਮ ਨੇੜੇ ਸੀ, ਇਸ ਲਈ ਅੱਜ ਸ਼ਿੰਦਰ ਤੇ ਨਰਿੰਦਰ ਕੋਲ ਕਨੇਡਾ ਜਾਣਾ ਸੀ। ਬਲਵਿੰਦਰ ਵੀ ਸਾਰਾ ਪਰਿਵਾਰ ਸ਼ਿੰਦਰ ਦੇ ਪਿੰਡ ਗਏ ਹੋਏ ਸੀ। ਸ਼ਿੰਦਰ ਨੂੰ ਸਾਰਿਆਂ ਨੇ ਖੁਸ਼ੀ-ਖੁਸ਼ੀ ਵਿਦਾ ਕੀਤਾ, ਪਰ ਕਿਰਨ ਬਹੁਤ ਉਦਾਸ ਸੀ। ਸੱਸ ਨੂੰਹ ਦਾ ਬਹੁਤ ਪਿਆਰ ਸੀ। ਕਿਰਨ ਨੂੰ ਹੁਣ ਮੁਸ਼ਕਲ ਲੱਗਦਾ ਸੀ ਕਿ ਉਹ ਇਕੱਲੀ ਕਿਵੇਂ ਰਹੇਗੀ। ਪਰ ਰਹਿਣਾ ਤਾਂ ਹੀ ਪੈਂਦਾ ਹੈ, ਹੌਲੀ-ਹੌਲੀ ਆਦਤ ਪੈ ਜਾਂਦੀ ਹੈ। ਸ਼ਿੰਦਰ ਵੀ ਬਹੁਤ ਚਾਅ ਸੀ ਕਿ ਆਪਣੇ ਪੁੱਤ ਨਰਿੰਦਰ ਕੋਲ ਪਹੁੰਚ ਗਈ। ਸੁਖਦੀਪ ਦੇ ਮੰਮੀ ਨੇ ਵੀ ਆਪਣੀ ਕੁੜਮਣੀ ਦਾ ਬਹੁਤ ਵਧੀਆ ਸਵਾਗਤ ਕੀਤਾ। ਇੱਧਰ ਸ਼ਿੰਦਰ ਦੇ ਪਰਿਵਾਰ ਨੂੰ ਘਰ ਸੁੰਨਾ ਜਿਹਾ ਲੱਗਦਾ। ਉੱਧਰ ਨਰਿੰਦਰ ਅੱਜ ਬਹੁਤ ਖੁਸ਼ ਸੀ ਕਿ ਸੱਤ ਸਾਲ ਬਾਅਦ ਮਾਂ ਦੇ ਉਹਦੇ ਕੋਲ ਆ ਗਈ। ਹਫ਼ਤੇ ਬਾਅਦ ਹੀ ਦੀਪੀ ਦੀ ਡਿਲੀਵਰੀ ਹੋਈ। ਦੀਪੀ ਤੇ ਨਰਿੰਦਰ ਦੇ ਘਰ ਬਹੁਤ ਪਿਆਰੀ ਜਿਹੀ ਰਾਜਕੁਮਾਰੀ ਨੇ ਜਨਮ ਲਿਆ। ਘਰ ਵਿੱਚ ਦੋਵੇਂ ਪਾਸੇ ਖੁਸ਼ੀਆਂ ਦੁੱਗਣੀਆਂ ਹੋ ਗਈਆਂ। ਧੂਮ-ਧਾਮ ਨਾਲ ਸ਼ਿੰਦਰ ਨੇ ਪੋਤੀ ਦਾ ਸਵਾਗਤ ਕੀਤਾ। ਕਿਰਨ ਨੇ ਨੰਨ੍ਹੀ ਪਰੀ ਦਾ ਨਾਮ ਮਨਪ੍ਰੀਤ ਕੌਰ ਰੱਖਿਆ। ਸਾਰਿਆਂ ਨੇ ਇਸ ਅਣਮੁੱਲੀ ਦਾਤ ਲਈ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਸ਼ਿੰਦਰ ਤੇ ਸੁਖਦੀਪ ਦੀ ਮੰਮੀ ਦੀਪੀ ਤੇ ਉਹਦੀ ਧੀ ਦਾ ਖਿਆਲ ਰੱਖਦੀਆਂ। ਘਰ ਵਿੱਚ ਨਿੱਕੇ ਜਿਹੇ ਮਹਿਮਾਨ ਦੇ ਆਉਣ ਨਾਲ ਹੀ ਜਾਣੇ ਬਹੁਤ ਕੁਝ ਬਦਲ ਗਿਆ। ਸਾਰੇ ਜਾਣੇ ਮਨਪ੍ਰੀਤ ਦੇ ਆਲੇ-ਦੁਆਲੇ ਘੁੰਮੀ ਜਾਂਦੇ, ਹਰ ਰੋਜ਼ ਉਹਦੀ ਫੋਟੋ ਕਰਕੇ ਪਿੰਡ ਭੇਜ ਦਿੰਦੇ। ਮਨਪ੍ਰੀਤ ਅੱਜ ਇੱਕ ਮਹੀਨੇ ਦੀ ਹੋ ਗਈ ਸੀ। ਦੀਪੀ ਵੀ ਹੁਣ ਘਰ ਦੇ ਕੰਮ-ਕਾਜ ਦੇਖਣ ਲੱਗੀ ਸੀ। ਸੁਖਦੀਪ ਦੀ ਮੰਮੀ ਨੇ ਵਾਪਸ ਪੰਜਾਬ ਜਾਣ ਦੀ ਤਿਆਰੀ ਕਰ ਲਈ। ਅੱਜ ਉਹਨੇ ਘਰੋਂ ਤੁਰਨਾ ਸੀ। ਸੁਖਦੀਪ ਤਾਂ ਉਦਾਸ ਹੀ ਸੀ, ਪਰ ਦੀਪੀ ਦਾ ਦਿਲ ਨਹੀਂ ਸੀ ਕਰਦਾ ਕਿ ਮਾਂ ਜਾਵੇ। ਛੇ ਮਹੀਨੇ ਵਿੱਚ ਹੀ ਉਹਨੂੰ ਆਪਣੀ ਜਨਮ ਦੇਣ ਵਾਲੀ ਮਾਂ ਲੱਗਦੀ ਸੀ। ਦੀਪੀ ਬਹੁਤ ਰੋਈ ਜਦੋਂ ਸੁਖਦੀਪ ਦੀ ਮੰਮੀ ਏਅਰਪੋਰਟ ਲਈ ਤੁਰੀ। ਇੱਧਰ ਖੁਸ਼ਪ੍ਰੀਤ ਨੂੰ ਕਿੱਦਣ ਦਾ ਇੰਤਜ਼ਾਰ ਸੀ ਕਿ ਕਦੋਂ ਮਾਮੀ ਜੀ ਵਾਪਸ ਆਉਣਗੇ ਤੇ ਕੱਲ੍ਹ ਨੂੰ ਉਹ ਦਿਨ ਵੀ ਆ ਜਾਣਾ। ਸੁਖਦੀਪ ਦੇ ਨਾਨਕੇ ਲੈਣ ਗਏ ਸੀ। ਖੁਸ਼ੀ ਆਪਣੇ ਮੰਮੀ-ਡੈਡੀ ਨੂੰ ਲੈ ਕੇ ਇੱਕ ਦਿਨ ਪਹਿਲਾਂ ਹੀ ਸ਼ਾਮ ਨੂੰ ਆਪਣੇ ਸਹੁਰੇ ਘਰ ਚਲੀ ਗਈ। ਸਵੇਰੇ ਜਲਦੀ ਉੱਠ ਕੇ ਖੁਸ਼ੀ ਉਹਨਾਂ ਦੇ ਆਉਣ ਦੀ ਸਾਰੀ ਤਿਆਰੀ ਕਰ ਲਈ। ਸਵੇਰੇ ਉਹ ਸੱਤ ਕੁ ਵੱਜਦੇ ਨੂੰ ਆ ਗਏ। ਉਹਨਾਂ ਨੂੰ ਮਿਲ ਕੇ ਬਲਵਿੰਦਰ ਤੇ ਮਨਜੀਤ ਵਾਪਸ ਚਲੇ ਗਏ। ਰਾਜਪ੍ਰੀਤ ਦੋ ਕੁ ਮਿੰਟ ਤਾਂ ਦਾਦੀ ਤੋਂ ਦੂਰ ਰਹੀ, ਫਿਰ ਹੌਲੀ-ਹੌਲੀ ਉਹਦੀ ਗੋਦੀ ਵਿੱਚ ਚਲੀ ਗਈ। ਦਾਦੀ ਵੀ ਆਪਣੇ ਖਿਡੌਣੇ ਨੂੰ ਦੇਖ ਕੇ ਖੁਸ਼ ਹੋ ਗਈ।
ਖੁਸ਼ੀ ਨੇ ਆ ਕੇ ਫਿਰ ਆਪਣਾ ਘਰ-ਬਾਰ ਸੰਭਾਲ ਲਿਆ। ਦੋਵੇਂ ਸੱਸ-ਨੂੰਹ ਵਿੱਚ ਬਹੁਤ ਪਿਆਰ ਸੀ ਤੇ ਰਾਜਪ੍ਰੀਤ ਤਾਂ ਦੋਵਾਂ ਦੀ ਜਾਨ ਸੀ। ਸੁਖਦੀਪ ਵੀ ਖੁਸ਼ੀ, ਰਾਜਪ੍ਰੀਤ ਤੇ ਆਪਣੀ ਮੰਮੀ ਸਭ ਦਾ ਖਿਆਲ ਰੱਖਦਾ। ਸੁਖਦੀਪ ਆਪਣੇ ਪਰਿਵਾਰ ਨਾਲ ਬਹੁਤ ਪਿਆਰ ਕਰਦਾ ਸੀ, ਰੋਜ਼ ਦੋ ਟਾਈਮ ਗੱਲ ਕਰਦਾ। ਸੁਖਦੀਪ ਨੂੰ ਹੁਣ ਬਸ ਇੰਤਜ਼ਾਰ ਸੀ ਕਿ ਆਪਣੀ ਪੀ ਆਰ ਆਉਣ ਦਾ ਕਿ ਛੇਤੀ-ਛੇਤੀ ਖੁਸ਼ੀ ਤੇ ਰਾਜਪ੍ਰੀਤ ਨੂੰ ਆਪਣੇ ਕੋਲ ਬੁਲਾ ਲਵੇ। ਦੀਪੀ ਵੀ ਰੋਜ਼ ਮਨਪ੍ਰੀਤ ਨੂੰ ਗੋਦ ਵਿੱਚ ਲੈ ਕੇ ਸਾਰਿਆਂ ਨਾਲ ਵੀਡੀਓ ਕਾਲ 'ਤੇ ਗੱਲ ਕਰਦੀ। ਮਤਲਬ ਕਿ ਬਲਵਿੰਦਰ, ਨਰਿੰਦਰ ਤੇ ਸੁਖਦੀਪ ਤਿੰਨਾਂ ਦੇ ਪਰਿਵਾਰ ਬਹੁਤ ਖੁਸ਼ ਸਨ। ਰਾਜਵੰਤ ਦੇ ਜਾਣ ਤੋਂ ਬਾਅਦ ਸਭ 'ਤੇ ਦੁੱਖਾਂ ਦਾ ਪਹਾੜ ਟੁੱਟਿਆ ਸੀ ਤਾਂ ਸੁੱਖ ਦੇ ਰੂਪ ਵਿੱਚ ਖੁਸ਼ੀਆਂ ਵੀ ਆ ਗਈਆਂ। ਇਸ ਤਰ੍ਹਾਂ ਹੀ ਖੁਸ਼ੀਆਂ ਵਿੱਚ ਦਿਨ ਬੀਤਣ ਲੱਗੇ। ਅੱਜ ਜਗਦੀਪ ਦੀ ਭਾਬੀ ਦੀ ਡਿਲੀਵਰੀ ਸੀ। ਉਹ ਅੱਜ ਗੁਰੀ ਦੇ ਹਸਪਤਾਲ ਵਿੱਚ ਹੀ ਐਡਮਿਟ ਸੀ। ਗੁਰੀ ਅੱਜ ਐਤਵਾਰ ਹੋਣ ਦੇ ਬਾਵਜੂਦ ਵੀ ਹਸਪਤਾਲ ਵਿੱਚ ਆਪਣੀ ਜੇਠਾਣੀ ਕੋਲ ਸੀ। ਦੁਪਹਿਰ ਤੋਂ ਬਾਅਦ ਉਹਨੇ ਇੱਕ ਪਿਆਰੀ ਜਿਹੀ ਬੱਚੀ ਨੂੰ ਜਨਮ ਦਿੱਤਾ। ਸਾਰਾ ਪਰਿਵਾਰ ਬਹੁਤ ਖੁਸ਼ ਸੀ ਕਿ ਘਰ 'ਚ ਮਨਜੋਤ ਦੀ ਭੈਣ ਆ ਗਈ। ਜਗਦੀਪ ਤੇ ਗੁਰੀ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਆਏ ਕਿ ਵਾਹਿਗੁਰੂ ਜੀ ਨੇ ਇੰਨੇ ਸਾਲਾਂ ਬਾਅਦ ਭਾਬੀ ਦੀ ਝੋਲੀ ਭਰੀ। ਸਾਰਿਆਂ ਨੇ ਮਿਲ ਕੇ ਕਿੰਨੇ ਹੀ ਨਾਮ ਸੋਚੇ, ਪਰ ਗੁਰੀ ਨੇ ਬੱਚੀ ਦਾ ਨਾਮ ਗੁਰਲੀਨ ਕੌਰ ਰੱਖਿਆ। ਗੁਰੀ ਆਪਣੀ ਜਠਾਣੀ ਦੀ ਸਾਂਭ ਸੰਭਾਲ ਕਰਦੀ ਕਰਕੇ ਦੋ ਦਿਨ ਹਸਪਤਾਲ ਵਿੱਚ ਰਹੀ। ਦੋ ਦਿਨ ਬਾਅਦ ਉਹਨੂੰ ਛੁੱਟੀ ਮਿਲ ਗਈ, ਉਹ ਆਪਣੇ ਪੇਕੇ ਘਰ ਚਲੀ ਗਈ। ਗੁਰੀ ਆਪਣੇ ਮੰਮੀ ਡੈਡੀ ਤੇ ਜਗਦੀਪ ਨਾਲ ਜਾ ਕੇ ਗੁਰਲੀਨ ਲਈ ਬਹੁਤ ਸਾਰੇ ਗਿਫਟ ਲੈ ਕੇ ਉੱਥੋਂ ਗੁਰਲੀਨ ਦੇ ਸਾਰੇ ਸ਼ਗਨ ਵਿਹਾਰ ਕਰਕੇ ਆਏ, ਕਿਉਂਕਿ ਜਗਦੀਪ ਦੇ ਡੈਡੀ ਨੂੰ ਤਾਂ ਘਰ ਵਿੱਚ ਕੁੜੀ ਦਾ ਜਨਮ ਲੈਣਾ ਪਸੰਦ ਨਹੀਂ ਆਇਆ ਸੀ। ਜਗਦੀਪ ਦਾ ਡੈਡੀ ਤਾਂ ਗੁਰਲੀਨ ਨੂੰ ਦੇਖਣ ਵੀ ਨਹੀਂ ਗਿਆ। ਜਿਵੇਂ ਵੀ ਸੀ, ਜਗਦੀਪ ਤੇ ਉਹਦੇ ਭਰਾ ਗੁਰੀ ਹੁਣੀ ਦੋਵਾਂ ਦਰਾਣੀ ਜਠਾਣੀ ਵਿੱਚ ਬਹੁਤ ਪਿਆਰ ਸੀ। ਮਹੀਨੇ ਬਾਅਦ ਜਗਦੀਪ ਭਾਬੀ ਗੁਰਲੀਨ ਨੂੰ ਲੈ ਕੇ ਆਪਣੇ ਘਰ ਆ ਗਈ। ਉੱਧਰ ਸੁਖਦੀਪ ਦੀ ਪੀ ਆਰ ਆ ਗਈ। ਜਦੋਂ ਪਤਾ ਲੱਗਿਆ ਤਾਂ ਸੁਖਦੀਪ ਦੀ ਮੰਮੀ ਬਹੁਤ ਖੁਸ਼ ਹੋਈ ਕਿ ਖੁਸ਼ੀ ਨੇ ਬਹੁਤ ਵਧਾਈਆਂ ਦਿੱਤੀਆਂ ਤੇ ਰੱਬ ਜੀ ਦਾ ਸ਼ੁਕਰਾਨਾ ਕੀਤਾ। ਬਾਹਰ ਨਰਿੰਦਰ ਹੁਣਾਂ ਨੇ ਤਾਂ ਪਾਰਟੀ ਕਰਕੇ ਪੂਰੀ ਧਮਾਲ ਪਾਈ। ਸੁਖਦੀਪ ਨੂੰ ਸਭ ਤੋਂ ਵੱਧ ਚਾਅ ਤਾਂ ਖੁਸ਼ੀ ਨੂੰ ਆਪਣੇ ਕੋਲ ਲੈ ਕੇ ਆਉਣ ਦਾ ਸੀ। ਉਹਨੇ ਦੋ ਕੁ ਮਹੀਨੇ ਬਾਅਦ ਹੀ ਖੁਸ਼ੀ ਤੇ ਰਾਜਪ੍ਰੀਤ ਨੂੰ ਪੱਕੇ ਤੌਰ 'ਤੇ ਆਪਣੇ ਕੋਲ ਬੁਲਾਉਣ ਦਾ ਪ੍ਰਬੰਧ ਕਰ ਲਿਆ। ਅੱਜ ਜਦੋਂ ਸੁਖਦੀਪ ਨੇ ਘਰ ਆਪਣੀ ਮੰਮੀ ਨੂੰ ਫੋਨ ਕੀਤਾ ਤਾਂ ਸੁਖਦੀਪ ਕਹਿੰਦਾ, ਮੰਮੀ ਬਹੁਤ ਬਹੁਤ ਵਧਾਈਆਂ, ਖੁਸ਼ਪ੍ਰੀਤ ਤੇ ਰਾਜਪ੍ਰੀਤ ਦਾ ਵੀਜ਼ਾ ਆ ਗਿਆ। ਸੁਖਦੀਪ ਦੀ ਮੰਮੀ ਖੁਸ਼ ਹੁੰਦੇ ਹੋਏ, ਤੈਨੂੰ ਵੀ ਪੁੱਤ ਬਹੁਤ ਬਹੁਤ ਵਧਾਈਆਂ, ਤੇ ਨਾਲ ਹੀ ਉਹਨਾਂ ਨੇ ਖੁਸ਼ੀ ਦੀ ਆਵਾਜ਼ ਖੁਸ਼ੀ ਨੂੰ ਵੀ ਆਵਾਜ਼ ਮਾਰ ਦਿੱਤੀ, ਉਹਨੂੰ ਵੀ ਵਧਾਈਆਂ ਦਿੱਤੀਆਂ, ਪਰ ਖੁਸ਼ੀ ਥੋੜ੍ਹਾ ਚੁੱਪ ਸੀ। ਸੁਖਦੀਪ ਦੀ ਮੰਮੀ ਕਹਿੰਦੀ, ਕੀ ਗੱਲ ਧੀਏ, ਤੂੰ ਖੁਸ਼ ਨਹੀਂ? ਖੁਸ਼ੀ ਕਹਿੰਦੀ, ਨਹੀਂ ਮਾਂ, ਖੁਸ਼ ਆਂ, ਬਸ ਮੈਂ ਜ਼ਿਆਦਾ ਖੁਸ਼ ਨਹੀਂ ਹੁੰਦੀ, ਡਰ ਲੱਗਦਾ ਰਹਿੰਦਾ ਮੈਨੂੰ ਆਪਣੀਆਂ ਖੁਸ਼ੀਆਂ ਤੋਂ। ਸੁਖਦੀਪ ਕਹਿੰਦਾ, ਓਏ ਹੁਣ ਨਹੀਂ ਡਰਨਾ ਖੁਸ਼ੀ, ਮੈਂ ਟਿਕਟ ਲੈਣ ਲੱਗਿਆ। ਖੁਸ਼ੀ ਕਹਿੰਦੀ, ਮੰਮੀ ਜੀ ਦੀ ਵੀ ਨਾਲ ਹੀ ਟਿਕਟ ਲੈ ਲਿਓ। ਸੁਖਦੀਪ ਕਹਿੰਦਾ, ਮੰਮੀ ਦਾ ਪਹਿਲਾਂ ਵੀਜ਼ਾ ਲਗਵਾਉਣਾ ਪੈਣਾ ਪੱਕੇ ਤੌਰ 'ਤੇ, ਫਿਰ ਨਹੀਂ ਦੁਬਾਰਾ ਮੁੜਨਾ ਪੈਣਾ। ਹੁਣ ਦੇਖ ਲਓ, ਸ਼ਿੰਦਰ ਭੂਆ ਜੀ ਪੱਕੇ ਤੌਰ 'ਤੇ ਹੀ ਇੱਥੇ ਰਹਿੰਦੇ ਆ। ਸੁਖਦੀਪ ਦੀ ਮੰਮੀ ਕਹਿੰਦੀ, ਖੁਸ਼ੀ ਤੇ ਰਾਜਪ੍ਰੀਤ ਆ ਜਾਣਗੀਆਂ, ਮੈਂ ਰੁਕ ਕੇ ਆਊਂਗੀ, ਨਾਲੇ ਮੇਰਾ ਵੀਜ਼ਾ ਆ ਜਾਊ, ਨਾਲੇ ਮੂਹਰੇ ਨਵੰਬਰ ਤੇ ਫਰਵਰੀ ਵਿੱਚ ਤੇਰੇ ਮਾਮੇ ਦੇ ਮੁੰਡਿਆਂ ਦੇ ਵਿਆਹ ਨੇ, ਉੱਥੇ ਜਾ ਆਊਂ। ਸੁਖਦੀਪ ਨੇ ਆਪਣੇ ਸਹੁਰੇ ਘਰ ਮਨਜੀਤ ਅਤੇ ਬਲਵਿੰਦਰ ਨੂੰ ਵੀ ਵੀਜ਼ੇ ਬਾਰੇ ਦੱਸ ਕੇ ਵਧਾਈਆਂ ਦਿੱਤੀਆਂ ਤੇ ਉਹਨਾਂ ਨਾਲ ਸਲਾਹ ਕਰਕੇ ਖੁਸ਼ੀ ਅਤੇ ਰਾਜਪ੍ਰੀਤ ਦੇ ਆਉਣ ਦਾ ਪ੍ਰਬੰਧ ਕਰ ਦਿੱਤਾ। ਖੁਸ਼ੀ ਹੁਣ ਸੁਖਦੀਪ ਕੋਲ ਜਾਣ ਦੀ ਤਿਆਰੀ ਕਰਨ ਲੱਗ ਗਈ। ਉਹਦੀ ਟਿਕਟ ਪੰਦਰਾਂ ਦਿਨ ਬਾਅਦ ਹੀ। ਖੁਸ਼ੀ ਨੂੰ ਬਹੁਤ ਚਾਅ ਸੀ ਕਿ ਉਹਨੇ ਸੁਖਦੀਪ ਕੋਲ ਜਾਣਾ। ਉਹਦਾ ਦਿਲ ਵੀ ਬਹੁਤ ਥੋੜ੍ਹਾ ਹੁੰਦਾ ਸੀ ਕਿ ਕਿਵੇਂ ਮਾਂ ਨੂੰ ਛੱਡ ਕੇ ਜਾਊਂਗੀ, ਮੰਮੀ ਡੈਡੀ ਤੋਂ ਕਿੰਨੀ ਦੂਰ ਚਲੀ ਜਾਣਾ। ਖੁਸ਼ੀ ਜਾਣ ਤੋਂ ਪਹਿਲਾਂ ਦੋ ਤਿੰਨ ਦਿਨਾਂ ਲਈ ਪੇਕੇ ਰਹਿਣ ਚਲੀ ਗਈ। ਖੁਸ਼ੀ ਨੇ ਉਹ ਤਿੰਨ ਦਿਨ ਉਸ ਘਰ ਵਿੱਚ ਬਿਤਾਏ ਜਿੱਥੇ ਉਹਦਾ ਬਚਪਨ ਬੀਤਿਆ ਸੀ। ਨੱਚਦੀ ਟੱਪਦੀ ਜਵਾਨ ਹੋਈ ਤੇ ਇੱਥੋਂ ਹੀ ਫਿਰ ਡੋਲੀ ਵਿਦਾ ਹੋਈ। ਹੁਣ ਇਸ ਘਰ ਨੂੰ ਛੱਡ ਕੇ ਉਹਨੇ ਪਰਦੇਸੀ ਹੋ ਜਾਣਾ, ਪਤਾ ਨਹੀਂ ਕਦੋਂ ਮੁੜ ਆਉਣਾ ਸੀ। ਖੁਸ਼ੀ ਕਦੇ ਉਦਾਸ ਹੋ ਜਾਂਦੀ, ਕਦੇ ਖੁਸ਼ ਹੋਣ ਦੀ ਕੋਸ਼ਿਸ਼ ਕਰਦੀ। ਗੁਰੀ ਤੇ ਖੁਸ਼ੀ ਦੋਵੇਂ ਜੁੜਵਾ ਭੈਣਾਂ ਇੱਕ ਦੂਜੇ ਤੋਂ ਇੰਨਾ ਪਿਆਰ ਦੂਰ ਹੀ ਨਹੀਂ ਹੋਈਆਂ ਕਿ ਜਿੰਨਾ ਦੂਰੀ ਖੁਸ਼ੀ ਤੇ ਗੁਰੀ ਨੂੰ ਛੱਡ ਕੇ ਚਲੀ ਜਾਣਾ ਸੀ। ਦੋਵੇਂ ਭੈਣਾਂ ਉਦਾਸ ਸੀ। ਖੁਸ਼ੀ ਤਾਂ ਕਈ ਵਾਰ ਹੰਝੂ ਵਹਾ ਚੁੱਕੀ ਸੀ ਕਿ ਗੁਰੀ ਦਾ ਵੀ ਇਹੀ ਹਾਲ ਸੀ, ਪਰ ਫਿਰ ਵੀ ਉਹ ਖੁਸ਼ੀ ਨੂੰ ਸਮਝਾਉਂਦੀ। ਗੁਰੀ ਕਹਿੰਦੀ, ਖੁਸ਼ੀ, ਇਸ ਤਰ੍ਹਾਂ ਉਦਾਸ ਨਹੀਂ ਹੋਈਦਾ। ਜ਼ਿੰਦਗੀ ਵਿੱਚ ਕਈ ਵਾਰ ਇਹੋ ਜਿਹਾ ਵੀ ਸਮਾਂ ਵੀ ਆਉਂਦਾ ਜਿਹਦੇ ਆਪਾਂ ਸਭ ਤੋਂ ਨੇੜੇ ਹੁੰਦੇ ਹਾਂ, ਉਹਦੇ ਤੋਂ ਆਪਾਂ ਦੂਰ ਨੂੰ ਹੋਣਾ ਪੈਂਦਾ। ਪਰ ਮੇਰੀ ਭੈਣ, ਇਹ ਦੂਰੀ ਸਿਰਫ ਸਰੀਰਕ ਹੁੰਦੀ ਹੈ, ਆਪਾਂ ਦਿਲ ਤੋਂ ਸਦਾ ਇੱਕ ਦੂਜੇ ਨਾਲ ਹੁੰਦੇ ਹਾਂ। ਬਸ ਰੱਬ ਜੀ ਦੇ ਅੱਗੇ ਅਰਦਾਸ ਕਰਦੀ ਹਾਂ ਕਿ ਆਪਾਂ ਦੋਵੇਂ ਭੈਣਾਂ ਦਿਲ ਤੋਂ ਦੂਰ ਕਦੇ ਨਾ ਹੋਈਏ। ਗੁਰੀ ਤੇ ਖੁਸ਼ੀ ਵਿੱਚ ਪਿਆਰ ਦੇਖ। ਮਨਜੀਤ ਅਰਦਾਸ ਕਰਦੀ ਹੈ ਕਿ ਇਹਨਾਂ ਦੋਵਾਂ ਭੈਣਾਂ ਵਿੱਚ ਖੁਸ਼ੀਆਂ ਤੇ ਪਿਆਰ ਇਸ ਤਰ੍ਹਾਂ ਹੀ ਬਣਾਈ ਰੱਖਣਾ ਪਰਮਾਤਮਾ। ਗੁਰੀ ਨਾਲ ਗੱਲਾਂ ਕਰਨ ਤੋਂ ਬਾਅਦ ਖੁਸ਼ੀ ਕੁਝ ਸੰਭਲ ਗਈ ਤੇ ਗੁਰੀ ਦੇ ਮਨ ਨੂੰ ਵੀ ਸਕੂਨ ਮਿਲ ਗਿਆ। ਖੁਸ਼ੀ ਅਗਲੇ ਦਿਨ ਆਪਣੇ ਸਹੁਰੇ ਘਰ ਚਲੀ ਗਈ। ਦੋ ਦਿਨ ਬਾਅਦ ਉਹਨੇ ਕਨੇਡਾ ਚਲੀ ਜਾਣਾ ਸੀ। ਉਹਨੂੰ ਆਪਣੀ ਸੱਸ ਮਾਂ ਦੀ ਚਿੰਤਾ ਸੀ, ਉਹਨਾਂ ਨੇ ਇਕੱਲੇ ਰਹਿ ਜਾਣਾ ਸੀ। ਖੁਸ਼ਪ੍ਰੀਤ ਬਚਪਨ ਤੋਂ ਬੇਪਰਵਾਹ, ਹੱਸਮੁੱਖ ਅਤੇ ਨੱਚਣ ਟੱਪਣ ਖੁਸ਼ ਰਹਿਣ ਵਾਲੀ ਕੁੜੀ ਸੀ।
ਰਾਜਵੰਤ ਦੀ ਮੌਤ ਤੋਂ ਬਾਅਦ ਉਹ ਬਿਲਕੁਲ ਹੀ ਚੁੱਪ ਤੇ ਸ਼ਾਂਤ ਰਹਿਣ ਲੱਗੀ ਸੀ ਤੇ ਹਰ ਛੋਟੀ ਗੱਲ ਤੇ ਚਿੰਤਾ ਕਰਨ ਲੱਗਦੀ। ਸੁਖਦੀਪ ਦੀ ਮੰਮੀ ਕਹਿੰਦੀ, ਖੁਸ਼ੀ ਧੀਏ, ਮੇਰੀ ਫਿਕਰ ਨਾ ਕਰ, ਮੈਂ ਕਦੇ-ਕਦੇ ਪੇਕੇ ਚਲੀ ਜਾਇਆ ਕਰਨਾ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਜ਼ਰੂਰ ਲਾਈਕ ਕਰਿਓ। ਧੰਨਵਾਦ।